1947 ਵਾਲਾ ਮਾਹੌਲ ਫੇਰ ਸ਼ੁਰੂ ਹੋ ਗਿਆ ਨੇੜੇ ਪਾਕਿਸਤਾਨੋਂਔਰਤਾਂ ਇੰਡੀਆ ਬਈਆਂ ਮੀਆਂ ਨੇ ਉਹ ਪਾਕਿਸਤਾਨ ਭੇਜ ਰਹੀ ਹੈ ਭਾਰਤ ਸਰਕਾਰ ਜਿਹੜੇ ਪਾਕਿਸਤਾਨ ਚ ਰਹਿੰਦੇ ਨੇ ਉਹ ਇੰਡੀਆ ਭੇਜ ਰਹੀ ਹੈ ਤੇ ਇਹਦੇ ਵਿੱਚ ਕਿਸੇ ਦਾ ਕੁਸਤਾ ਜਾਣਾ ਨਹੀਂ ਨਾ ਸਰਕਾਰਾਂ ਦਾ ਕੁਸਤਾ ਜਾਣਾ ਨਾ ਮਾਤਰੀਆਂਾਂਾਂ ਤੰਤਰੀਆਂਾਂ ਦਾ ਕੁਸਤਾ ਜਾਣਾ ਇਹਦੇ ਵਿੱਚ ਜਿਹੜਾ ਰਗੜਿਆ ਜਾਣਾ ਉਹ ਗਰੀਬ ਆਦਮੀ ਆ ਕਈਆਂ ਦੇ ਮਾਮਾ ਉਧਰ ਰਹਿ ਬਗ ਜਾਣੀਆਂ ਜਿਵਾ ਕੇ ਇੱਧਰ ਆ ਜਾਣਗੇ ਕਿਸੇ ਦਾ ਕੋਈ ਨਹੀਂ ਜਾਣਾ ਇਹ ਤਾਂ आम आदमी रगड़ा जाना वही मारे जाऊंगा हम लोग यहाँ पर वेट कर रहे हैं वो ये बोल रहे हैं एक बजे खुलेगा बारह बजे खुलेगा तीन बजे खुलेगा चार बजे खुलेगा जो भी है एक तरफ कर दीजिए तर दरवाजा नहीं खोल रहा इंडिया इधर से भेज रही है पब्लिक कहाँ जाएगी कोई कोई को तीसरी जगह लोग आम लोगों को परेशानी आम लोग कहाँ जाएंगे इंडिया यहाँ एक्सेप्ट करने को तैयार नहीं है पाकिस्तान उधर लेने को तैयार नहीं है तो बीच वाली पब्लिक कहाँ जाएगी तीसरा यहाँ पर पब्लिक परेशान हो रही है सुबह सात बजे से धूप में यहाँ पर हम लोग वेट कर रहे हैं सरकारों से क्या अपील मैं दोनों सरकारों से यही अपील करूंगी कि प्लीज जनता को देखते हुए अपने फैसले लीजिए जो भी आपको करने जनता बहुत परेशान हो रही है छोटे छोटे मासूम बच्चे हैं जो माए उनको छोड़कर यहाँ जा चुकी हैं आप उनके दिलों से पूछिए और जो बच्चों को डरों में डर है उनके दिलों में कि मेरा बच्चा यहाँ रुक जाएगा इसका क्या कसूर है को तो नहीं आ रहा है जा हमें अपनी औलादों से अलग किया और जो हमें अपनी औलादों से अलग कर रहे हैं है। ना मैं अल्लाह की कसम खा से अलग कर दे ज़िंदगी भर तो के ये तो बच्चे बच्चे उधर ऐसी गेट नहीं मैम आप पूछ रही थी उधर से गेट नहीं है उन्होंने चार बजे जब वो चालू होगा जब आज छह बजे क्या हैं ਪਾਕਿਸਤਾਨ ਤੋਂ ਇਸ மூ ਨਾਗਰਿਕਾਂ ਨੂੰ ਵਾਪਸ ਜਾਣ ਦੇ ਲਈ 30 ਅਪ੍ਰੈਲ ਤੱਕ ਦੀ ਸਮਾਹੱਤਿਆ ਕੀਤੀ ਗਈ ਸੀ ਪਰ ਉਹ 30 ਤਰੀਕ ਕੱਲ ਪੂਰੀ ਹੋ ਚੁੱਕੀ ਸਮਾਹਤੋ ਅੱਜ ਜਦੋਂ ਇਹ ਦੇਖਿਆ ਗਿਆ ਕਿ ਹੱਥੇ ਵੀ ਵੱਡੀ ਗਿਣਤੀ ਵਿੱਚ ਪਾਕਿਸਤਾਨੀ ਮੌਜੂਦ ਨੇ ਜਿਹੜੇ ਆਪਣੇ ਵਸਣ ਪਰਤਣਾ ਚਾਹੁੰਦੇ ਐ ਜਿਹੜੇ ਇੱਥੇ ਵੱਖ-ਵੱਖ ਵੀਜ਼ੇ ਤੇ ਆਏ ਸੀ ਤਾਂ 1 ਵਜੇ ਦੇ ਕਰੀਬ ਪਰ ਸਰਕਾਰ ਵੱਲੋਂ ਇੱਕ ਵਿਸ਼ੇਸ਼ ਪਰਮਿਸ਼ਨ ਦਿੱਤੀ ਗਈ ਅਗਲੇ ਦੇਸ਼ ਤੱਕ ਸਾਰੇ ਪਾਕਿਸਤਾਨੀਆਂ ਨੂੰ ਵਾਪਸ ਪਰਤਣ ਦੀ ਇਜਾਜ਼ਤ ਦਿੱਤੀ ਗਈ। ਔਰ ਉਸ ਤੋਂ ਬਾਅਦ ਖੁਸ਼ੀ ਪਾਈ ਗਈ ਕਿਉਂਕਿ ਸਵੇਰ ਤੋਂ ਹੀ ਲੋਕ ਇੱਥੇ ਖੜੇ ਸਨ ਪਰੇਸ਼ਾਨ ਜੋ ਆਪਣੇ ਮੁਲਕ ਪਰਤਣਾ ਚਾਹਦੇ ਸਨ, ਪਰਿਵਾਰਾਂ ਦੇ ਨਾਲ ਬੱਚਿਆਂ ਦੇ ਨਾਲ ਖੜੇ ਸਨ। ਪਰ ਸਾਰਾ ਦਿਨ ਇੰਤਜ਼ਾਰ ਕੀਤਾ ਗਿਆ ਇਸ ਦੇ ਬਾਵਜੂਦ ਪਾਕਿਸਤਾਨ ਸਰਕਾਰ ਵੱਲੋਂ ਨਾ ਪੱਕਾ ਹੀ ਰਵੱਈਆ ਦਿਖਾਇਆ ਗਿਆ ਔਰ ਜਿਹੜਾ ਇਜਾਜ਼ਤ ਨਹੀਂ ਦਿੱਤੀ ਗਈ। ਤਾਂ ਹੁਣ ਕੁਝ ਪਰਿਵਾਰ ਖੜੇ ਨੇ ਜੋ ਲਗਾਤਾਰ ਰੋ ਰੋ ਕੇ ਗੁਹਾਰ ਲਾ ਰਹੇ ਨੇ ਕਿਉਂਕਿ ਪਾਕ ਰੈਂਜਸ ਵੱਲੋਂ ਜੀ ਦੇਖ ਸਕਦੇ ਹੋ ਕਿਸ ਤਰ੍ਹਾਂ ਰੋ ਰੋ ਕੇ ਇਹ ਔਰਤਾਂ ਗੇਟ ਖੋਲਣ ਦੇ ਲਈ ਆਪਣੇ ਵਤਨ ਪਰਤਨ ਦੇ ਲਈ ਗੁਹਾਰ ਲਾ ਰਹੀਆਂ ਨੇ ਰੋ ਰੋ ਕੇ ਤਰਲੇ ਮਿੰਤਾ ਕੀਤੀ ਜਾ ਰਹੀ ਹੈ ਕਿ ਸਾਨੂੰ ਵਤਨ ਪਰਤਨ ਚ ਮਦਦ ਕੀਤੀ ਜਾਵੇ ਪਰ ਕਿਉਂਕਿ ਇਸ ਦੇ ਵਿੱਚ ਭਾਰਤ ਦਾ ਕੋਈ ਰੋਲ ਨਹੀਂ ਹੈ ਜਿੰਦੀ ਦੇਰ ਤੱਕ ਪਾਕਿਸਤਾਨ ਗੇਟ ਨਹੀਂ ਖੋਲਦਾ ਪਾਕਿਸਤਾਨ ਹਾਂ ਪਖੀ ਨਹੀਂ ਦਿਖਾਂਦਾ ਪਾਕਿਸਤਾਨ ਇਹਨਾਂ ਆਪਣੇ ਨਾਗਰਿਕਾਂ ਨੂੰ ਆਪਣੇ ਵਤਨ ਆਉਣ ਦੀ ਇਜਾਜ਼ਤ ਨਹੀਂ ਦਿੰਦਾ ਉਨੀ ਦੇਰ ਤੱਕ ਜਿਹੜਾ ਇਹਨਾਂ ਨੂੰ ਉਧਰ ਨਹੀਂ ਭੇਜਿਆ ਜਾ ਸਕਦਾ ਕਿਉਂਕਿ ਪਾਕਿਸਤਾਨ ਵੱਲੋਂ ਸਵੇਰ ਤੋਂ ਅਜੇ ਗੇਟ ਹੀ ਨਹੀਂ ਖੋਲ੍ਹੇ ਗਏ ਆਪਣੇ ਨਾਗਰਿਕਾਂ ਨਾਗਰੀਕਾਂ ਨੂੰ ਹੀ ਲੈਣ ਤੋਂ ਇਨਕਾਰ ਕੀਤਾ ਗਿਆ ਹੈ ਤੋ ਇਹ ਹੰਝੂ ਭਰੀਆਂ ਅੱਖਾਂ ਦੇ ਨਾਲ ਇਹ ਔਰਤਾਂ ਜਿਹੜੀ ਐ ਰੋ ਰੋ ਕੇ ਗੁਹਾਰ ਲਾ ਰਹੀ ਹੈ रीफेट नहीं बोल रहा है मैम भारत शहबाज शरीफ के बच्चे है की नहीं पूछे आशिफ मुनि ने ये बच्चे है की नहीं पूछिए बिल्कुल यहाँ ड्यूटी करने जवान आप आइए यहाँ पर आप जताई जा रही है औरतों वालों ਔਰ ਬੀਐਸਐਫ ਨੂੰ ਰਿਕੁਐਸਟ ਕੀਤੀ ਜਾ ਰਹੀ ਹੈ ਹਾਲਾਂਕਿ ਇਹ ਕਿ ਬੀਐਸਐਫ ਸਵੇਰ ਤੋਂ ਹੀ ਇਜਾਜ਼ਤ ਦੇ ਚੁੱਕੀ ਹੈ ਪਰ ਪਾਕਿਸਤਾਨ ਸਰਕਾਰ ਵੱਲੋਂ ਮੁਕੰਮਲ ਤੌਰ ਤੇ ਨਾ ਪੱਖੀ ਰਵਈਆ ਦਿਖਾਉਂਦੇ ਆ ਆਪਣੇ ਹੀ ਨਾਗਰਿਕਾਂ ਨੂੰ ਲੈਣ ਤੋਂ ਇਨਕਾਰ ਕੀਤਾ ਗਿਆ ਤੇ ਉਹ ਔਰਤਾਂ ਛੋਟੇ ਛੋਟੇ ਬੱਚਿਆਂ ਨਾਲ ਸਵੇਰ ਤੋਂ ਹੀ ਇੱਥੇ ਪਰੇਸ਼ਾਨ ਹੋ ਰਹੀਆਂ ਨੇ ਇਹ ਸਾਸ ਦੇ ਨਾਲ ਸਵੇਰ ਦੇ ਬੈਠੇ ਸਨ ਇੱਕ ਨਾਇਕਾ ਪਰਿਵਾਰ

ਚਲੋ ਲलित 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 ਕਸਤਾਨ ਨਹੀਂ ਕਰੋ ਯਹਾਂ ਪਰ ਰੋਕ ਲਾ ਕੇ ਜਾ ਕੇ ਜੇਕਰ ਸਮਝਾ ਕੇ ਆਪ ਨੂੰ ਮਦਦ ਕਰਦੇ ਹੋਏ ਔਰਤਾਂ ਪਾਕਿਸਤਾਨੀ ਔਰਤਾਂ ਜ਼ਿੱਦ ਨੇ ਕਿ ਉਹ ਹਰ ਹਾਲ ਦੇ ਵਿੱਚ ਅਜ ਆਪਣੇ ਮੁਲਕ ਪਰਤੰਗੀਆਂ ਤੋਂ ਇਸੇ ਕੋਸ਼ਿਸ਼ ਦੇ ਵਿੱਚ ਬੀਐਸਐਫ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ ਹੰਝੂ ਭਰੀਆਂ ਅੱਖਾਂ ਦੇ ਨਾਲ ਰੋ ਰੋ ਕੇ ਗੁਹਾਰ ਲਗਾਈ ਜਾ ਰਹੀ ਹੈ ਪਰ ਕਿਉਂਕਿ बीएसएफ भी मजबूर है इंजीनियर तक पाकिस्तान ਇਹਨਾਂ ਨੂੰ ਲੈਣ ਦੀ ਹਾਮੀ ਨਹੀਂ ਪਰਦਾ ਗੇਟ ਨਹੀਂ ਖੋਲਦਾ ਉੰਨੀ ਦੇਰ ਤੱਕ बीएसएफ ਇਹਨਾਂ ਨੂੰ ਉਧਰ ਨਹੀਂ ਭੇਜ ਸਕਦੀ ਉੰਨੀ ਦੇਰ ਤੱਕ ਕਸਟਮ ਇਮੀਗ੍ਰੇਸ਼ਨ ਦੇ ਕੋਲ ਨਹੀਂ ਭੇਜਿਆ ਜਾ ਸਕਦਾ ਜਿੰਨੀ ਦੇਰ ਤੱਕ ਪਾਕਿਸਤਾਨ ਹਾਂ ਨਹੀਂ ਕਰਦਾ ਤੋਂ ਸਵੇਰ ਤੋਂ ਹੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ बीएसएफ ਵੱਲੋਂ ਸਾਰੀ ਸਥਿਤੀ ਤੋਂ ਜਾਣੂ ਕਰਵਾਇਆ ਗਿਆ ਦੱਸਿਆ ਗਿਆ ਕਿ 50 ਤੋਂ ਵੱਧ ਅਕੜੀ ਕੇਸਵਲੇ 50 ਦੇ ਕਰੀਬ ਜੋ ਪਾਕ ਨਾਗਰੀਕ ਨੇ ਸਵੇਰ ਤੋਂ ਹੀ ਇੰਤਜ਼ਾਰ ਕਰ ਰਹੇ ਨੇ ਆਪਣੇ ਵਤਨ ਪਰਤਨ ਦਾ ਪਰ ਹੁਣ ਹਾਲਾਤ ਜਿਹੜੇ ਆ ਕਿਤੇ ਨਾ ਕਿਤੇ ਭਾਵੁਕ ਨਜ਼ਰ ਆ ਰਹੇ ਨੇ ਇਹ ਔਰਤਾਂ ਰੋ ਕੇ ਧੱਕੇ ਦੇ ਨਾਲ ਅੰਦਰ ਜਾਣ ਦਾ ਯਤਨ ਕਰ ਰਹੀਆਂ ਨੇ ਅੰਦਰ ਜਾਣ ਦੀ ਇਜਾਜ਼ਤ ਉਹ ਨਹੀਂ ਦਿੱਤੀ ਜਾ ਰਹੀ ਪਾਕਿਸਤਾਨ ਵਾਲੇ ਪਾਸੇ ਜਿਹੜੇ ਆ ਤੋਂ ਨਹੀਂ ਖੋਲੇ ਗਏ ਦੂਸਰੇ ਕੰਧਾਂ ਤੇ ਔਰਤਾਂ ਦੀ ਜਿੱਦ ਹੈ ਤੇ ਔਰਤਾਂ ਵੱਲੋਂ ਜਿੱਦ ਕੀਤੀ ਜਾ ਰਹੀ ਹੈ ਹਰ ਹਾਲ ਦੇ ਵਿੱਚ ਪਾਕਿਸਤਾਨ ਪਰਤਨ ਦੀ ਹਾਲਾਂਕਿ 30 ਤਰੀਕ ਤੱਕ ਦਾ ਸਮਾਂ ਸੀ 30 ਤਰੀਕ ਤੋਂ ਬਾਅਦ ਇੱਕ ਮਈ ਨੂੰ ਇੱਥੇ ਪਹੁੰਚੇ ਆ ਕਿਤੇ ਨਾ ਕਿਤੇ ਪਾਕਿਸਤਾਨ ਦਾ ਲਾਈਵ ਨੂੰ ਉਹਨਾਂ ਨੇ ਦੇਖਿਆ ਪਰ ਦੇਖੋ ਰੁਚੀ ਸਵੇਰ ਤੋਂ ਹੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਰਾਪਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਹਿਲਾਂ ਭਾਰਤ ਸਰਕਾਰ ਨੇ 12 ਵਜੇ ਤੱਕ ਦਾ ਸਮਾਂ ਰੱਖਿਆ ਸੀ ਫੈਸਲਾ ਤੈਅ ਕਰਨ ਦਾ ਤੋਂ 1 ਵਜੇ ਦੇ ਕਰੀਬ ਉਹ ਅੱਗੇ ਦੇ ਦਿੱਤੀ ਗਈ ਪਰਮਿਸ਼ਨ ਦੇ ਦਿੱਤੀ ਗਈ ਅਗਲੇ ਆਦੇਸ਼ਾ ਤੱਕ ਇਹ ਕਿਹਾ ਗਿਆ ਕਿ ਜੋ ਪਾਕਿਸਤਾਨੀ ਵੀ ਇੱਥੇ ਪਹੁੰਚ ਰਹੇ ਨੇ ਉਹਨਾਂ ਨੂੰ ਵਤਨਪਰਨ ਦਿੱਤਾ ਜਾਵੇ ਪਰ ਇਸ ਦੇ ਉਲਟ ਹਾਲਾਂਕਿ ਸਾਨੂੰ ਜੋ ਬੜੇ ਸੂਤਰਾਂ ਤੋਂ ਜਾਣਕਾਰੀ ਮਿਲੀ ਕੁਝ ਭਾਰਤੀ ਵੀ ਉਧਰ ਮੌਜੂਦ ਨੇ ਜੋ ਪਾਕਿਸਤਾਨ ਵਾਲੇ ਪਾਸੇ ਖੜੇ ਨੇ ਪਰ ਪਾਕਿਸਤਾਨ ਮੁਕੰਮਲ ਤੌਰ ਤੇ ਨਾ ਪਖੀਰਵਈਆ ਅਪਣਾਉਂਦੇ ਆ ਉਹਨਾਂ ਨੂੰ ਇਧਰ ਆਣ ਦੀ ਇਜਾਜ਼ਤ ਨਹੀਂ ਦੇ ਰਿਹਾ ਔਰ ਨਾ ਹੀ ਆਪਣੇ ਨਾਗਰਿਕਾਂ ਨੂੰ ਲੈਣ ਦੀ ਇਜਾਜ਼ਤ ਦੇ ਰਿਹਾ ਹੈ ਤੋਂ ਇੱਥੇ ਔਰਤਾਂ ਜੋ ਸਵੇਰ ਤੋਂ ਇੰਤਜ਼ਾਰ ਕਰ ਰਹੀ ਹੈ ਸਨ